ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਆਪਾਂ ਸੀਗੇ ਅੱਜ ਗੱਡੀ ਕੋਲ। ਹੁਣ ਜੀ ਆਪਾਂ ਚਾਹ ਪੀ ਕੇ ਗੱਡੀ ਨੂੰ ਲੈ ਕੇ ਚੱਲਾਂਗੇ ਸਰਵਿਸ ਸਟੇਸ਼ਨ 'ਤੇ। ਗੱਡੀ 'ਤੇ ਰੇਤਾ ਬਹੁਤ ਪੈ ਗਿਆ ਖੜ੍ਹੀ 'ਤੇ, ਨਾਲੇ ਤਾਂ ਘੋੜਾ ਦੇਵਾਂਗੇ ਧਵਾ ਜੀ, ਅਤੇ ਨਾਲੇ ਆਪਾਂ ਚੱਕੀ ਨੂੰ ਧਵਾ ਕੇ ਉਹਦੇ 'ਤੇ ਦੁਬਾਰੇ ਗਰੀਸ ਕਰਨਾ। ਗਰੀਸ ਕਰਕੇ ਫਿਰ ਅੱਜ ਆਪਾਂ ਪਾਵਾਂਗੇ ਟਰਾਲੀ ਅਤੇ ਫਿਰ ਚੱਲਾਂਗੇ ਗੱਡੀ ਨੂੰ ਲੈ ਕੇ ਜੀ। ਹੁਣ ਆਪਾਂ ਪਹੁੰਚ ਗਏ ਜੀ ਸਰਵਿਸ ਸਟੇਸ਼ਨ 'ਤੇ ਅਤੇ ਗੱਡੀ ਇੱਥੇ ਧੋਣ ਲੱਗ ਗਿਆ, ਆਪਾਂ ਜਾ ਕੇ ਆਉਣਾ ਸੀਗਾ। ਲਓ ਜੀ, ਗੱਡੀ ਲਾਤੀ ਆਪਾਂ ਸਰਵਿਸ ਸਟੇਸ਼ਨ 'ਤੇ। ਗੱਡੀ ਬਾਈ ਧੋ ਦੂਗਾ, ਦੋ ਢਾਈ ਘੰਟੇ ਲੱਗ ਜਾਣਗੇ ਜੀ। ਅਤੇ ਹੁਣ ਚੱਲਦੇ ਆਪਾਂ ਘਰੇ। ਹਾਂਜੀ, ਹੁਣ ਆਪਾਂ ਪਹੁੰਚ ਗਏ ਸੀਗੇ ਘਰੇ ਅਤੇ ਹੁਣ ਆਪਾਂ ਰੋਟੀ ਖਾ ਕੇ ਨਹਾ ਧੋ ਕੇ ਚੱਲਦੇ ਹਾਂ।
ਹਾਂਜੀ, ਅੱਜ ਆਪਾਂ ਜਾ ਕੇ ਆਉਣਾ ਸੀ ਗੁਰਦੁਆਰਾ ਅੜੀਸਰ ਸਾਹਿਬ। ਉੱਥੇ ਜਾ ਕੇ ਮੱਥਾ ਟੇਕ ਕੇ ਫੇਰ ਆਵਾਂਗੇ ਆਪਾਂ ਵਾਪਸ। ਬਹੁਤ ਦਿਨਾਂ ਤੋਂ ਸੀਗਾ ਆਪਣੇ ਮਨ ਦੇ ਵਿੱਚ ਵੀ ਉੱਥੇ ਜਾ ਕੇ ਆਉਣਾ ਸੀਗਾ। ਪਹੁੰਚ ਗਏ ਸੀਗੇ ਜੀ ਆਪਾਂ ਮੇਨ ਰੋਡ 'ਤੇ। ਹੁਣ ਪਵਾਵਾਂਗੇ ਡੀਜ਼ਲ ਗੱਡੀ 'ਚ, ਡੀਜ਼ਲ ਪਵਾ ਕੇ ਜਾਵਾਂਗੇ ਗੁਰਦੁਆਰਾ ਸਾਹਿਬ। ਆਪਾਂ ਆ ਗਏ ਸੀਗੇ ਜੀ ਹੁਣ ਘਰੇ। ਘਰੋਂ ਚੱਲਾਂਗੇ ਜੀ ਰਾਮਪੁਰੇ ਨੂੰ ਗੱਡੀ ਕੋਲ। ਗੱਡੀ ਵੀ ਧੋਤੀ ਸੀਗੀ, ਫੋਨ ਆ ਗਿਆ ਸੀ ਬਾਈ ਦਾ। ਆਪਾਂ ਪਹੁੰਚ ਗਏ ਸੀਗੇ ਜੀ ਰਾਮਪੁਰੇ ਅਤੇ ਗੱਡੀ ਦਿੱਤੀ ਧੋ, ਧੋ ਕੇ ਸਾਈਡ 'ਤੇ ਲਾਤੀ ਸੀਗੀ। ਬਹੁਤ ਵਧੀਆ ਧੋਤੀ ਆ, ਗੱਲ ਬਣਾਤੀ। ਬਹੁਤ ਜ਼ਿਆਦਾ ਖਰਾਬ ਹੋਈ ਪਈ ਸੀਗੀ ਬਹੁਤ ਦਿਨਾਂ ਤੋਂ ਇੱਥੇ, ਮਤਲਬ ਕਿ ਰੇਤਾ ਰੂਤਾ ਬਹੁਤ ਜ਼ਿਆਦਾ ਪੈ ਗਿਆ ਸੀਗਾ ਉੱਪਰ। ਅਤੇ ਹੁਣ ਬਸ ਅੱਜ ਆਪਣਾ ਕੰਮ ਗਿਆ ਨਿਬੜ ਅਤੇ ਅੱਜ ਪਾਵਾਂਗੇ ਜੀ ਹੁਣ ਆਪਾਂ ਟਰਾਲੀ ਗੱਡੀ ਦੀ। ਟਰਾਲੀ ਪਾ ਕੇ ਅਤੇ ਆਪਣਾ ਅੱਜ ਕਟਾਇਆ ਹੋਇਆ ਜੀ ਰੈਕ ਦਾ ਨੰਬਰ, ਫੈਕਟਰੀ ਦੇ ਵਿੱਚ ਹੀ ਲਾਉਣਾ ਸੀਗਾ। ਅਤੇ ਹੁਣ ਆਪਾਂ ਬਸ ਟਰਾਲੀ ਪਾ ਕੇ ਚੱਲਦੇ ਹਾਂ ਜੀ, ਚੱਲਦੇ ਹਾਂ ਬਾਅਦ 'ਚੋਂ ਫੈਕਟਰੀ ਦੇ ਵਿੱਚ, ਉੱਥੋਂ ਦੇਖਦੇ ਹਾਂ ਕੀ ਮਾਹੌਲ ਆ ਅੱਗੇ ਜਾ ਕੇ।
ਆ ਕਿੰਨੇ ਦੀ ਫੋਟੋ ਬਣਾ ਕੇ ਨਾ ਆ ਪਾ ਦੇ।
ਕੀ ਕਹਿਣਾ ਚਾਹੋਗੇ ਤੁਸੀਂ?
ਨਾ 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 ਨਾ।
ਟਰਾਲੀ ਲਈ ਪਾ ਤੇ ਹੁਣ ਚੱਲੇ ਆ। ਚੰਗਾ ਚਾਚਾ, ਬਾਈ।
ਹੁਣ ਚੱਲਦੇ ਹਾਂ ਜੀ ਆਪਾਂ ਫੈਕਟਰੀ ਤੇ ਉੱਥੇ ਜਾ ਕੇ ਭਰਾਂਗੇ ਗੱਡੀ।
ਹਾਂਜੀ, ਗੱਡੀ ਲਾਤੀ ਆਪਾਂ ਪਾਰਕਿੰਗ ਦੇ ਵਿੱਚ। ਹੁਣ ਆਪਾਂ ਚੱਲਦੇ ਆਂ ਜੀ ਰੋਟੀ ਖਾਣ। ਰੋਟੀ ਖਾ ਕੇ ਦੇਖਾਂਗੇ ਨੰਬਰ।
ਸੌ ਰੁਪਏ ਦੇ ਦੇ ਉਹਨੂੰ ਯਾਰ ਬਾਈ, ਸੌ ਦੋ ਸੌ ਲੈਂਦਾ ਉਹ, ਡੀਓ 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 ਪਹਿਲਾਂ ਦੇ ਦਿੰਦਾ ਕੱਢ ਕੇ। ਇਹ ਬਥੇਰੇ ਕਰਦੇ ਨੇ ਕੁੱਤੇ ਕੰਮ।
ਹਾਂਜੀ, ਘੋੜਾ ਬਾਠ ਸਾਹਿਬ ਚਲਾ ਰਹੇ ਆ ਤੇ ਕਹਿੰਦਾ ਮੈਂ ਭਰੂੰਗਾ, ਤੇ ਆਪਾਂ ਸੀਗੇ ਦੂਜੀ ਗੱਡੀ 'ਚ। ਕਰਾਉਣਗੇ ਕੰਡਾ, ਇਹ ਬਾਅਦ ਚੋਂ ਆਪਾਂ ਕਰਾਵਾਂਗੇ।
ਕਿਹੜੇ ਜਨਮ ਦਾ ਮੇਰੇ ਨਾਲ ਬੈਰ ਕੱਢਿਆ
ਆ ਰਿਹਾ ਸਵਾਦ।
ਆਹ ਪਤਾ ਨੀ ਕਿਹੜੇ ਜਨਮ ਦਾ ਬੈਰ ਕੱਢਿਆ, ਬੈਰ ਗਿਆ ਮੇਰੇ ਨਾਲ।
ਸ਼ੇਰ ਤਾਂ ਸੁਣਾ ਦੇ ਕੁਲਦੀਪ,
ਆਦੇ ਸ਼ੇਰ ਭਾਂ ਤੇ ਮੈਨੂੰ ਨੀਂਦ ਆਈ ਜਾਂਦੀ ਆ।
ਸੁਣਾ ਦੇ ਇੱਕ ਅੱਧਾ।
ਉਹ ਨੀਂਦ ਆਈ ਜਾਂਦੀ ਆ ਯਾਰ, ਤੂੰ ਬੈਰ ਕੱਢ ਰਿਹਾ।
ਮਾਰੀ ਮਾਰੀ ਇੱਕ ਅੱਧਾ ਸ਼ੇਰ, ਬਲੌਗ ਬਣਾਉਣਾ ਫਿਰ ਤੇਰਾ।
ਉਹ ਸਾਲਿਆ ਬਲੌਗ ਦਾ।
ਹਾਂਜੀ, ਹੁਣ ਆਪਾਂ ਇੱਥੋਂ ਕਰਾਂਗੇ ਗੱਡੀਆਂ ਲੋਡ। ਹਾਂਜੀ, ਅਸੀਂ ਆ ਗਏ ਸੀਗੇ ਗੱਡੀਆਂ ਭਰ ਕੇ ਹੁਣ, ਤੇ ਇੱਥੇ ਹੋਣਗੀਆਂ ਸਵੇਰੇ ਗੱਡੀਆਂ ਖਾਲੀ, ਰਾਤ ਨੂੰ ਲੱਗ ਜਾਣਾ ਟ੍ਰੇਨ ਨੇ ਆ ਕੇ। ਓਕੇ ਜੀ, ਹੁਣ ਲੱਗੇ ਆਪਾਂ ਸੌਣ। ਗੁੱਡ ਨਾਈਟ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।